ਚਾਹੇ ਸਰਕਾਰਾਂ ਦੀ ਲੜਾਈ ਬੱਲੀਏ ਨੀ, ਚਾਹੇ ਬਾਰਡਰ ਤੇ ਹੁੰਦੇ ਸੁਰ ਆਈ ਬੱਲੀਏ ਨੀ, ਬਸ ਮਾਂਜਿਆ ਜਾਂਦਾ ਅਮਲੀ। ਚਾਹੇ ਸਰਕਾਰਾਂ ਦੀ। ਕਿੱਧਰ ਬੈਠੀ ਐ? ਇਹ ਚਲੀ ਬੈਠਣਾ ਸਾਲੇ ਨੇ ਡਾਂਗ ਮਾਰੀ ਸੀ।
ਓਏ ਆ ਵੀ ਅਮਲੀਆ, ਕਿੱਧਰ ਨੂੰ?
ਤੈਨੂੰ ਇੱਧਰ ਨੂੰ।
ਕਿੱਧਰ ਨੂੰ? ਇੱਧਰ ਨੂੰ।
ਤੈਨੂੰ ਪਤਾ ਤਾਂ ਹੈ ਯਾਰ, ਸਵੇਰ ਦੀ ਸੈਰ ਕਰਨ ਆ ਜਾਈਦਾ, ਨਾਲੇ ਆਪਾਂ ਨਾਲੇ ਖੁੱਲੀ ਹਵਾ 'ਚ, ਤੈਨੂੰ ਪਤਾ ਹੀ ਆ ਫਿਰ, ਨਾਲੇ ਨਸ਼ਾ ਲਾਹ ਜਾਂਦਾ ਰਾਤ ਦਾ।
ਹਾਂ, ਅੱਛਾ ਆਇਆ।
ਹੋਰ ਕੀ, ਹੋਰ
ਆ ਬੋਤਲ ਕਿਉਂ ਚੱਕੀ ਫਿਰਦਾ?
ਹੌਲੇ ਹੋ ਜਾਈਦਾ, ਨਾਲੇ ਪ੍ਰੋਟੀਨ ਦੇਈਦਾ ਖੇਤਾਂ ਨੂੰ, ਪ੍ਰੋਟੀਨ
ਬੋਤਲ 'ਚ ਪਾਣੀ ਤਾਂ ਹੈ ਨਹੀਂ,
ਭਰ ਲੈਂਦੇ ਆ ਇੱਥੋਂ।
ਭਰੇਗਾ ਜਾਂ ਨੂੰ ਕੰਮ ਹੋ ਜੂ।
ਕੰਮ ਕੁੰਮ ਕਿੱਥੇ ਹੋਣਾ?
ਮੈਂ ਮੈਂ ਚੱਲ ਆ ਜਾਂਦੇ ਨਾਲੇ ਖੇਤਾਂ ਦਾ ਪਾਣੀ ਪੂਣੀ ਦੇਖ ਆਵਾਂਗੇ, ਟੁੱਟ ਟੁੱਟ ਨਾ ਜਾਵੇ।
ਚੱਲ ਹੈਗਾ ਮੋਟਰ ਤੋਂ ਪਾਣੀ?
ਹਾਂ ਹੈਗਾ ਹੈਗਾ,
ਚੱਲ ਠੀਕ ਆ, ਫਿਰ ਮੈਂ ਆਉਣਾ ਪਾਣੀ ਭਰਨ ਹੈ।
ਆ ਜਾ ਆ ਜਾ, ਕੋਈ ਨਾ।
ਚੱਲ ਠੀਕ ਆ, ਫਿਰ ਸ਼ਾਮ ਨੂੰ ਮਿਲਦੇ ਆਪਾਂ ਚਿੱਬੇ ਵਾਲੀ ਮੋਟਰ ਤੇ।
ਹਾਂ, ਉਹ ਡਿੱਬੇ ਵਾਲੀ ਨਹੀਂ, ਡਿੱਬੇ ਵਾਲੀ ਮੋਟਰ ਤੇ ਮੋਟਰ ਤਾਂ ਹੈਗੀ ਆ।
ਹੈਗੀ ਤਾਂ ਮੋਟਰ ਆ। ਚੱਲ ਠੀਕ ਆ, ਚੰਗਾ ਚੰਗਾ, ਮੈਨੂੰ ਕਰ ਲੈਂਦੇ ਕੰਮ।
ਚੱਲ ਚੰਗਾ ਫਿਰ ਅਮਲੀਆ, ਚੰਗਾ ਚੰਗਾ। ਨਹੀਂ ਨਹੀਂ, ਪਾਣੀ ਨਹੀਂ ਟੁੱਟਿਆ।
ਇੱਥੇ ਹੀ ਬਹਿ ਜਾਂਦੇ ਆ, ਇੱਥੇ ਕੇ ਬਹਿ ਜਾਂਦੇ ਆ। ਆ ਜਾ ਸਾਲਾ, ਨਸ਼ੇ ਬਿਨਾਂ ਤਾਂ ਵੀ ਨਹੀਂ ਆਉਂਦਾ ਸਮਾਨ। ਉਹ ਦੇਖੀ ਦੇਖੀ, ਹੋ ਜਾ ਪੇਟ ਸਾਫ।
ਝੰਡੇ ਵਾਲੀ ਤਾਂ ਨਹੀਂ ਪਤਾ ਹੈਗਾ ਕੀ ਸੁਣਿਆ ਤੁਹਾਨੂੰ ਕਦੇ?
ਪਤਾ ਨਹੀਂ ਯਾਰ, ਪਤਾ ਹੀ ਨਹੀਂ, ਰਾਤ ਮਿਲਿਆ ਸੀ ਯਾਰ ਮੈਨੂੰ।
ਉਹ ਦੀਦੇ ਨਹੀਂ ਅੱਜ ਕੱਲ, ਕਿੱਥੇ ਰਹਿੰਦਾ ਉਹ? ਮਿਲਿਆ ਹੀ ਰਾਤ।
ਹਾਂ ਹਾਂ, ਕਹਿੰਦਾ ਸੀ ਮਿਲੂ ਤੁਹਾਨੂੰ ਸਵੇਰੇ ਸਾਰਿਆਂ ਨੂੰ।
ਹੂੰ,
ਰਾਤ ਵੱਧ ਤਾਂ ਨਹੀਂ ਖਾ ਪੀ ਲਿਆ ਨੇ ਔਰ ਉਲਟ ਗਿਆ ਹੋਵੇ ਹੁਣ ਨੂੰ ਲੱਗਦਾ ਮੈਨੂੰ।
ਚੱਲ ਦੇਖਦੇ ਆ, ਆਉਂਦਾ ਹੀ ਉਹ ਇੱਥੋਂ ਕਿਤੋਂ ਲੱਗ ਜਾਣਾ ਪਤਾ, ਇੱਧਰ ਨਹੀਂ ਆਉਣਾ ਨੇ, ਆਪਣੇ ਕੋਲ ਨਹੀਂ ਆਉਣਾ।
ਪਤਾ ਕਰੀਏ।
ਪਤਾ ਤਾਂ ਇੱਥੇ ਰੱਖ ਦਈਦਾ ਯਾਰ, ਮੈਂ ਰੱਖਦੇ ਉਦੋਂ ਕਰਦਾ ਚੱਲ ਜੱਟ ਮੈਂ ਰੱਖਦੇ ਉਦੋਂ ਕਰਦਾ, ਕਬੀਲਾ ਵਿੱਚ ਲਾ ਲੈਨੇ ਆ।
ਤੇ ਆਇਆ ਆਇਆ ਆਇਆ, ਲੰਘਿਆ ਲੰਘਿਆ। ਉਹ ਆ ਜਾ ਆ ਜਾ ਅਮਲੀਆ, ਅੱਜ ਤਾਂ ਕਾਟੋ ਸੁੱਤੀ ਫਿਰਦੀ ਆ ਤੂੰ ਤੇ ਟੱਪਦੀ।
ਸੌਰੀ ਦਿਓ, ਜੇ ਕਾਟੋ ਇੱਕ ਥਾਂ ਤੇ ਬਹਿ ਗਈ, ਫਿਰ ਘੁੱਗੀਆਂ ਗਟਾਰਾਂ ਦਾ ਕੌਣ ਜੀ ਲਵਾਊ?
ਬਹਿ ਜਾ ਬਹਿ ਜਾ ਬਹਿ ਜਾ ਅਮਲੀਆ, ਬਹਿ ਜਾ।
ਹੋਰ ਸੁਣਾ ਅਮਲੀਆ।
ਕੀ ਸੁਣਾਵਾਂ?
ਲੈ ਸੁਣਾ ਕੋਈ ਗੱਲਬਾਤ ਪਿੰਡ ਪੁੰਡ ਦੀ ਉਹ ਗੱਲ ਸੁਣਾ ਦੇ ਕੋਈ।
ਕੋਈ ਰੱਬ ਦੇ ਘਰ ਦੀ।
ਪਿੰਡ ਦੀ ਤੈਨੂੰ ਕਿਹੜੀ ਸੁਣਾ ਦੀ ਸੌਰੀ?
ਕੋਈ ਵੀ ਤੈਨੂੰ ਤਾਂ ਅਮਲੀਆਂ ਨੂੰ ਤਾਂ ਪਤਾ ਹੀ ਹੁੰਦਾ ਹਰੇਕ ਦੇ ਘਰ। ਜੇਬ ਵਿੱਚੋਂ ਕੀ ਲੱਭਦਾ ਅਮਲੀਆ?
ਜਰਦੇ ਦੀ ਪੂਰੀ ਲੱਭਦਾ ਲਾਉਣੀ ਆ ਚੁੰਡੀ।
ਤੂੰ ਹੀ ਲਾ, ਤੂੰ ਹੀ।
ਤੂੰ ਹੀ ਲਾ
ਮੈਂ ਨਹੀਂ ਲਾਉਣੀ ਹੈਗੀ। ਚਲੋ ਚੱਲੀਏ, ਇੱਥੇ ਬੈਠੇ ਕੀ ਕਰਦੇ ਹੋ?
ਉਹ ਤੂੰ ਸੁਣਾ ਕੋਈ ਗੱਲਬਾਤ।
ਯਾਰ। ਤੁਹਾਡਾ ਤਾਂ ਅਮਲੀਓ ਆ ਆਹੀ ਸੋਚਦਾ ਲੰਘ ਜਾਂਦਾ ਵੀ ਅੱਜ ਦਾ ਹੀਲਾ ਹੋ ਗਿਆ, ਕੱਲ ਦਾ ਕੀ ਬਣੂ।
ਹੂੰ, ਇਹਦਾ ਹੈ ਯਾਰ, ਇਹਦਾ
ਆ ਸੁਣੋ ਯਾਰ।
ਇਕੱਤੀ ਮਾਰਚ ਵੀ ਆਉਣ ਵਾਲੀ ਆ, ਬੋਤਲਾਂ ਦਾ ਕਰ ਲਿਆ ਉਹਦਾ ਦਾ ਜੁਗਾੜ
ਨਹੀਂ ਬਾਈ, ਆਪਾਂ ਤਾਂ ਭੁੱਕੀ
ਨਾਲ।
ਨਹੀਂ ਹੈਗੇ ਜਿਵੇਂ ਉਹਨੂੰ
ਭੁੱਖੀ ਚੱਲਦੀ ਆ ਯਾਰ। ਮੇਰੀ ਤਾਂ ਸਾਰੀ ਦਿਹਾੜੀ ਸਹੁਰੇ ਲੰਘੀ, ਤੁਹਾਡੀ ਭਾਬੀ ਕਹਿੰਦੀ ਲੈ ਕੇ ਨਹੀਂ ਜਾਂਦੇ।
ਲੈ ਸੁਣ ਲਓ। ਮੈਂ
ਤੀਵੀਆਂ ਦਾ ਇਹੀ ਰੌਲਾ ਆਉਂਦਾ।
ਉਹ ਮੈਨੂੰ ਵੀ ਇੱਕ ਗੱਲ
ਅਮਲੀਆ ਤੇ ਤੇਰੀ ਘਰ ਵਾਲੀ ਕਿਵੇਂ ਆ?
ਉਹ ਲੈ ਸੁਣ ਲਓ, ਤੁਹਾਨੂੰ ਮੇਰਾ ਵੀ ਸੁਣਾਉਂਦਾ।
ਕੱਢੂ ਇਹ ਕੋਈ ਸੱਪ।
ਲੈ ਸੌਰੀ, ਮੇਰੀ ਵੀ ਸੁਣ ਲਓ। ਮੈਂ ਇੱਕ ਵਾਰੀ ਚਲਿਆ ਗਿਆ ਪੇਕੇ।
ਸਾਲਿਆ ਪੇਕੇ ਨਹੀਂ ਹੁੰਦੇ, ਸਹੁਰੇ ਹੁੰਦੇ ਆ।
ਆਹੋ, ਮੈਂ ਚਲੇ ਇੱਕ ਵਾਰੀ ਸਹੁਰੇ, ਮੈਂ ਮਾਰਿਆ ਸਾਲਿਆਂ ਨੂੰ ਦਬਕਾ, ਵਾਹ! ਉਹਨਾਂ ਨੇ ਰੱਖਤੀ ਪਹਿਲੇ ਤੋੜ ਦੀ ਬੋਤਲ ਨਾਲ ਕੁੱਕੜ। ਫਿਰ ਤਾਂ ਗੱਡੀ ਕੱਚੇ ਲੈ ਗਈ ਆਪਣੀ।
ਕੁੱਕੜ ਵੀ
ਫਿਰ ਮੇਰੀ ਸਤਰੀ ਦੇਵੀ ਨੇ, ਮਨ ਤੁਹਾਡੀ ਭਾਬੀ ਨੇ ਮੈਨੂੰ ਅੰਦਰ ਜਾ ਕੇ ਪਾਤਾ।
ਹਾਂ
ਆਪ ਤਾਂ ਉਹ ਮਾਂ ਦਾ
ਚੌਰੇ ਨੂੰ ਪੱਪਾ ਆ ਜਾ ਤੇ ਆ ਜਾ ਆ ਜਾ ਆ ਜਾ ਆ ਜਾ ਆ ਜਾ।
Good night.
ਅੱਧੀ ਕੁ ਰਾਤ ਨੂੰ ਪਿਆ ਮੈਨੂੰ ਬਾਥਰੂਮ ਦਾ ਜ਼ੋਰ, ਪਿਸ਼ਾਬ ਦਾ
ਬੱਲੇ, ਅੰਗਰੇਜ਼ੀ ਬੋਲਦਾ ਬਾਥਰੂਮ।
ਜ਼ੋਰ ਪਿਆ। ਜਦੋਂ ਉੱਠਣ ਜੋਗੇ ਤਾਂ ਆਪਾਂ ਹੈ ਨਹੀਂ ਸੀ, ਕਿਹੜਾ ਨਾ ਆਪਾਂ ਬੋਤਲ ਖਾਲੀ ਸੀ ਇੱਕ ਆਪਣੇ ਨਾਲ, ਆਪਾਂ ਨਾਲੇ ਰੱਖ ਲਈ।
ਪੈ ਨਹੀਂ ਮੂਤਦਾ
ਖਾਲੀ ਪੀਤਾ ਹੋਇਆ। ਸਵੇਰੇ ਆਪਾਂ ਉੱਠੇ, ਸ਼ਹਿਰ ਕਰਨ ਗਏ, ਆਪਾਂ ਮਾਰੀ ਬੋਤਲ ਭਗਾ ਕੇ ਉਹ ਖੱਤਿਆਂ 'ਚ ਵੀ ਦੋ ਬੰਦੇ ਆ ਗਏ।
ਹਾਂ
ਦੋ ਬੰਦਿਆਂ ਨੇ ਆ ਕੇ ਤਣੀਆਂ ਦੇ ਪਾ ਪਾ ਦੇਖਣ।
ਹੂੰ
ਉਹ ਤਾਂ ਕਹਿੰਦੇ ਲੈ ਵੀ ਅੱਜ ਤਾਂ ਸ਼ਾਮ ਦਾ ਜੁਗਾੜ ਬਣ ਗਿਆ ਆਪਣਾ। ਜਾਂ ਸ਼ਾਮ ਦਾ ਜੁਗਾੜ ਉਹਨਾਂ ਨੇ, ਤੀਜਾ ਬੰਦਾ ਆ ਗਿਆ ਉਹਨਾਂ ਚ ਇਹਦੇ ਵਰਗਾ।
ਅੱਛਾ।
ਉਹਨੇ ਜਦ ਸੁੰਘ ਕੇ ਦੇਖਿਆ, ਕਹਿੰਦਾ ਸਾਲੇ ਉਹ ਇਹ ਤਾਂ ਮੂਤ ਆ।
ਕਿਤੇ ਪੀ ਤਾਂ ਨਹੀਂ ਗਏ।
ਓ ਕੀ ਹੋ ਗਿਆ?
ਓ ਅਮਲੀਆ, ਓਏ ਉੱਠ, ਓਏ ਉੱਠ, ਉੱਠ। ਤੇਰੀ ਤੀਵੀਂ ਨੇ ਤਾਂ ਸਾਡਾ ਖੇੜਾ ਨਹੀਂ ਛੱਡਣਾ।
ਉੱਠ ਉੱਠ ਉੱਠ, ਓਏ ਬੈਠਾ ਬੈਠ, ਓਏ ਓਏ ਬੈਠਾ ਇਹਨੂੰ, ਬੈਠ ਬੈਠ ਲੋਟ।
ਉੱਠ ਬਿਠਾ ਬਿਠਾ ਅਮਲੀਆ, ਬੈਠ ਬੈਠ ਬੈਠ। ਲੋਟਾ ਦੇਖ ਲੈ,
ਕਿਹਦਾ ਮੂਡ ਸੀ ਓਏ?
ਬੂਟ ਦਾ ਮੇਰਾ ਹੀ।
ਸਾਲਾ ਸਾਰਾ ਨਸ਼ਾ ਲਾਤਾ।
ਓਏ ਅਮਲੀ ਨਹੀਂ ਆਇਆ ਅੱਜ?
ਪਤਾ ਨਹੀਂ ਬਾਈ, ਕੱਲ ਮਿਰਚੀ ਪੈ ਗਈ।
ਹਾਂ, ਉਹਦਾ ਮੋਰ ਜਿਹਾ ਬਣ ਗਿਆ ਸੀ ਕੱਲ। ਦੇਖਦੇ ਆਂ ਅੱਜ ਮੋਟਰ ਤੇ ਉਹਨੂੰ ਦੇਖਦੇ ਆਂ।
ਆ ਤੇ ਦੇਖ ਰੈਡੀ ਵੜ।
ਓਏ ਆਜੋ, ਕਾਹੀ ਲੰਘਿਆ ਡੋਲੂ ਬੋਲੂ, ਆਜੋ ਆਜੋ, ਗੱਲ ਸੁਣ ਉਰੇ ਆ।
ਉਰੇ ਆਓ, ਗੱਲ ਸੁਣੋ।
ਕਿੱਧਰ ਗਿਆ ਏ ਤੇਰਾ ਚਾਚਾ? ਕਿੱਧਰ ਗਿਆ?
ਇੱਥੇ ਕਿਤੇ ਜੋਬ ਤਾਂ ਲਾਉਂਦਾ ਫਿਰਦਾ ਹੂੰ।
ਐਂ ਕਰਿਓ, ਜਦ ਤੁਹਾਨੂੰ ਇੱਧਰ ਉੱਧਰ ਨੂੰ ਗਿਆ, ਇੱਥੇ ਫਿਰਦਾ ਹੋਊ ਕਿਤੇ, ਉਹਨੂੰ ਭੇਜ ਦਿਓ ਇੱਧਰ ਨੂੰ।
ਇਧਰੋਂ ਭੇਜ ਦਿਓ, ਪੁੱਛ ਲੈ ਵੀ ਹਾਲ ਚਾਲ ਠੀਕ
ਚੱਲ ਭੇਜ ਦਿੰਦੇ ਆ।
ਉਹਦਾ ਪਰ ਡੂਢ ਘੰਟਾ ਹੋ ਗਿਆ ਡੀਕਦੇ ਨੂੰ।
ਆ ਕਿ ਨਹੀਂ। ਯਾਦ ਨਾਲ ਭੇਜ ਦਿਓ।
ਉਹ ਚਾਚਾ ਤੈਨੂੰ ਮੋਟਰ ਤੇ ਸਾਦੇ ਸੀ।
ਅਮਨੇ ਹੁਣੀ ਖਾਂਦੇ ਨੇ।
ਹਾਂ, ਇੱਥੇ ਜਾਣਾ, ਉੱਥੇ ਹੀ ਜਾਣਾ।
ਅਮਨੇ ਆਉਣੀ। ਆਹੋ ਚਲੇ ਜਾ।
ਟਾਈਮ ਕਦੇ ਘਾਟਾ। ਚੰਗਾ, ਤੂੰ ਘਰੇ ਚਲੇ ਜਾਓ ਤੁਸੀਂ, ਰੋਟੀ ਪਾਣੀ ਖਾ ਲਓ।
ਆਹੋ ਆ ਜਾ।
ਕਿੱਥੇ ਨੇ?
ਓਏ ਆਇਆ ਆਇਆ ਇੱਧਰ, ਆਲੂ ਚਨਾ ਡੇਬੀ ਅਮਲੀਆ,
ਆ ਜਾ ਆ ਜਾ ਅਮਲੀ, ਆ ਜਾ।
ਦੇਖਦੇ ਆ, ਸੁਨੇਹਾ ਭੇਜਿਆ ਸੀ।
ਆਇਆ ਆਇਆ। ਹਾਂ,
ਆ ਤੇਰੇ ਭਤੀਜੇ ਦਾ ਆਇਆ ਸੀਗਾ।
ਮੈਂ ਇੱਧਰ ਨੂੰ ਹੀ ਆਉਂਦਾ ਸੀ, ਮਿਲੇ ਸੀ ਮਿਲੇ ਸੀ।
ਹੂੰ ਹੂੰ ਪੜਦਾ
ਹੋਰ ਸੁਣਾ।
ਮੈਂ ਤਾਂ ਕਾਟੋ ਫੁੱਲਾਂ ਤੇ
ਹੈ।
ਕਹਿੰਦੇ ਖਾਸਾ ਢਿੱਲਾ ਹੋ ਗਿਆ ਜੀ, ਸੁਣਾ ਫਿਰ ਕੋਈ ਗੱਲਬਾਤ?
ਢਿੱਲਾ ਹੋ ਹੀ ਜਾਂਦਾ। ਚਾਰ ਦਿਨਾਂ ਤੋਂ ਮਾਲ ਘਟਾਤਾ ਭਾਈ ਆਪਾਂ।
ਜਮਾਂ ਹੀ ਘਟਾਤਾ।
ਹੋਰ ਤੁਹਾਡੀ ਭਾਈ, ਤੁਹਾਡੀ ਭਾਬੀ ਫਿਰ ਜਾਂ ਕਮਜ਼ੋਰੀ ਪੈਂਦੀ ਆ, ਫਿਰ ਮਾਲਿਸ਼ ਕਰ ਦਿੰਦੀ ਆ, ਕਦੇ ਬਦਾਮ ਕੁੱਟ ਕੇ ਦਿੰਦੀ ਆ।
ਇਹਦੇ ਚ ਫਿਰ ਮਹਿੰਗੇ ਵਾਲੀ ਗੱਲ ਆ, ਇਹ ਤਾਂ ਵਧੀਆ ਗੱਲ ਆ।
ਵਧੀਆ ਕਾਹਦੀ, ਜਿੱਦਣ ਤੋਂ ਮਾਲ ਘਟਾਇਆ ਫਰਮਾਇਸ਼ਾਂ ਸ਼ੁਰੂ। ਕਹਿੰਦੀ ਸੂਟ ਦਵਾ ਲਿਓ, ਕਦੇ ਕਹਿ ਦਿੰਦੀ ਆ ਪੇਕੇ ਜਾ ਆਈਏ।
ਹੂੰ ਅੱਛਾ,
ਮੈਂ ਸਾਲਾ ਚੰਗਾ ਫਸਿਆ। ਜਦ ਕਿਹੜਾ ਹੁੰਦਾ ਫਿਰ ਕੁਛ ਨਹੀਂ ਕਹਿੰਦੀ। ਇਹਨਾਂ ਦਾ ਮੈਂ ਦੋ ਹਫ਼ਤਿਆਂ 'ਚ ਮਾਲ ਨਹੀਂ ਖਾਂਦਾ ਜਿੰਨਾ ਉਹਨੇ ਮੇਰਾ ਕੁੰਡਾ ਕਰਾਤਾ ਦੋ ਦਿਨਾਂ 'ਚ। ਹਾਂ, ਹੋਰ ਵੀ ਚੰਗਾ ਫਸਿਆ ਯਾਰ ਮਾਲ ਛੱਡ ਕੇ।
ਚੱਲ ਤੂੰ ਵੀ ਹੁਣੀ ਲੋਟ ਆਇਆ, ਪਹਿਲਾਂ ਬਹੁਤ ਉੱਡਿਆ ਮੈਂ।
ਮੁੰਡਾ ਮੁੰਡਾ ਹੁੰਦਾ।
ਕੁੰਡਾ ਤੁਸੀਂ ਸਾਲੋ, ਮੈਂ ਤਾਂ ਕੀ ਕਹਿੰਦੇ, ਤੁਸੀਂ ਉਹਦੀ ਸਾਈਡ ਲਈ ਜਾਂਦੇ ਹੋ।
ਹੋਰ ਭਾਬੀ ਦੀ ਸਾਈਡ ਲਵਾਂਗੇ
ਓਏ ਭਾਬੀ ਦੀ ਨਹੀਂ, ਆਪਾਂ ਬਾਈ ਦੀ ਸਾਈਡ ਲੈਣੀ ਆ।
ਤੇ ਆ ਬਾਈ ਦੀ ਸਾਈਡ ਲਵਾਂਗੇ, ਭਾਬੀ ਦੀ ਸਾਈਡ
ਭਾਬੀ ਕਿਹਨੇ ਨੂੰ ਹੁੰਦਾ, ਦੇਖ ਲੈ ਆਮਲੀਆ।
ਫੇਰ ਇਹਨੂੰ ਕੀ ਪਤਾ ਹੋਣਾ।
ਕੋਈ ਨਹੀਂ, ਕੋਈ ਨਹੀਂ, ਅਮਨ ਸਭ ਯਾਦ ਆ ਮੈਨੂੰ ਤੇਰਾ।
ਅਮਲੀਆ, ਘਰ ਵਾਲੀ ਦੀ ਜਿਹੜੀ ਗਲ ਪੰਜਾਲੀ ਪਾਈ ਐ, ਇਹ ਕਿੱਥੇ ਛੱਡ ਹੁੰਦੀ ਆ?
ਉਹ ਚੱਲ ਛੱਡੋ ਯਾਰ। ਫੇਰ ਕਿਵੇਂ ਲੱਗ ਗਿਆ?
ਸਮਝਿਆ?
ਉਹ ਯਾਰ ਆਪਾਂ ਉਹ ਜੈਲੇ ਹੋਰਾਂ ਦੇ ਵਿਆਹ ਨਹੀਂ ਸੀਗਾ ਉਹਨਾਂ ਦੇ ਮੁੰਡੇ ਦਾ,
ਹੂੰ ਹੂੰ ਹੂੰ
ਹਾਂ ਹਾਂ ਹੈਗਾ
ਉੱਥੇ ਸਦੀਕ ਦਾ ਅਖਾੜਾ ਲੱਗਿਆ ਹੋਇਆ ਸੀ।
ਅੱਛਾ,
ਦੇਖਦਾ।
ਹਾਂ, ਫਿਰ ਮੂਹਰੇ ਆ ਗਏ, ਫਿਰ ਪਿਛਲੇ ਦਿਨ ਆਪਣੇ ਬਸ ਉਦਾਂ ਦਾ ਆਹੀ ਹਾਲ ਆ।
ਆਮਲੀ ਆਈਟਮ ਹੀ ਆ ਤੂੰ।
ਹਾਂ ਹਾਂ,
ਇਹ ਤਾਂ ਹੈ, ਫੇਰ ਪੰਚ ਦਾ ਮੁੰਡਾ ਵੀ ਬਾਹਰੇ ਚਲਿਆ ਗਿਆ ਹਨਾ।
ਬਾਹਰ ਚਲੇ ਗਿਆ ਆਹ ਸਾਲਾ, ਨਵੇਂ ਟ੍ਰੈਂਡ ਚੱਲਿਆ, ਹਰੇਕ ਹੀ ਪਰਦੇਸੀ ਹੋਈ ਜਾਂਦਾ।
ਹੂੰ,
ਉਹ ਯਾਰ ਹੋਰ ਕਰੀਏ ਵੀ ਕੀ, ਮੈਂ ਤਾਂ ਆਪ ਸੋਚਦਾ ਬਾਹਰਲਾ ਬਣਾ ਲਈਏ।
ਹਾਂ, ਸਹੀ ਹੈ, ਸਹੀ ਹੈ।